ਸ਼੍ਰੀ ਹਰਿਮੰਦਰ ਸਾਹਿਬ ਤੇ ਲੰਗਰ ਹਾਲ ਨੂੰ ਨੁਕਸਾਨ ਪਹੁੰਚਾਉਣ ਦੀ ਆਈ ਧਮਕੀ ਤੋਂ ਬਾਅਦ ਪੰਜਾਬ ਪੁਲਿਸ ਤੇ ਦੇਸ਼ ਦੀਆਂ ਏਜੰਸੀਆਂ ਚੌਕਸ ਦਿਖਾਈ ਦੇ ਰਹੀਆਂ ਨੇ, ਪਰ ਜਾਣਕਾਰੀ ਮੁਤਾਬਕ ਅਜੇ ਤੱਕ ਈਮੇਲ ਰਾਹੀਂ ਧਮਕੀਆਂ ਭੇਜਣ ਵਾਲੇ ਦਾ ਕੋਈ ਅਤਾ ਪਤਾ ਨਹੀਂ ਲੱਗਿਆ ਕਿ ਆਖਰ ਉਹ ਸ਼ਖਸ ਕੌਣ ਹੈ ਜਿਸ ਵੱਲੋਂ ਇੰਨੀ ਵੱਡੀ ਧਮਕੀ ਦਿੱਤੀ ਗਈ ਹੈ। ਇਸ ਦੇ ਚੱਲਦੇ ਹੀ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਤੇ ਆਲੇ ਦੁਆਲੇ ਇਲਾਕੇ 'ਚ ਪੁਲਿਸ ਪੂਰੀ ਤਰ੍ਹਾਂ ਨਾਲ ਮੁਸਤੈਦ ਹੈ। ਹਰ ਪਾਸੇ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਹੋਇਆ। ਪੁਲਿਸ ਵੱਲੋਂ ਡੌਗਸ ਦੀ ਮਦਦ ਲਈ ਜਾ ਰਹੀ ਹੈ। ਮੈਟਲ ਡਿਟੈਕਟਰ ਨਾਲ ਵੀ ਪੁਲਿਸ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ। ਹਰ ਸ਼ੱਕੀ ਚੀਜ਼ ਦੀ, ਹਰ ਥਾਂ ਦੀ ਪੁਲਿਸ ਵੱਲੋਂ ਬਰੀਕੀ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸੁਰੱਖਿਆ ਦੇ ਚੱਲਦੇ ਹੀ ਪੁਲਿਸ ਵੱਲੋਂ ਹਰ ਸ਼ੱਕੀ ਦੇ ਸਮਾਨ ਦੀ ਚੈਕਿੰਗ ਵੀ ਪੂਰੀ ਬਰੀਕੀ ਨਾਲ ਕੀਤੀ ਜਾ ਰਹੀ ਹੈ। ਆਖਰ ਇਸ ਸਰਚ ਆਪਰੇਸ਼ਨ ਨੂੰ ਲੈ ਕੇ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਸਾਨੂੰ ਜੋ ਵੀ ਥ੍ਰੈਟ ਮਿਲਿਆ ਸੀ, ਲੰਗਰ ਹਾਲ ਵਾਲੇ ਪਾਸੇ ਵੀ ਕਿਸੇ ਨੇ ਕੋਈ ਐਕਸਪਲੋਸਿਵ ਚੀਜ਼ ਰੱਖਣ ਦਾ ਜਾਂ ਕੋਈ ਖਤਰਾ ਹੈ, ਇਸ ਦੀ ਜਿਹੜੀ ਨਿਊਜ਼ ਚੱਲ ਰਹੀ ਸੀ। ਇਸ ਦੇ ਮੱਦੇਨਜ਼ਰ ਸਾਡੇ ਦਰਬਾਰ ਸਾਹਿਬ ਪਹਿਲਾਂ ਹੀ ਫੋਰਸ ਬਹੁਤ ਅਲਰਟ ਹੈ। ਸਾਰੀ ਦਿਨ ਰਾਤ ਸਾਡੀ ਡਿਊਟੀ ਲੱਗੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਆਪਣੀਆਂ ਵੱਖ-ਵੱਖ ਟੀਮਾਂ ਬਣਾ ਕੇ ਐਂਟੀ ਸਬੋਟੇਜ, ਡੌਗ ਸਕਾਡ ਔਰ ਸਾਡੀ ਬੰਬ ਸਕਾਡ ਟੀਮ ਆਈ ਹੈ, ਜੋ ਸਾਰੀ ਸਰਚ ਕਰ ਰਹੀ ਹੈ।
ਕਿਹੜੇ ਕਿਹੜੇ ਇਲਾਕੇ 'ਚ ਸਰਚ ਕੀਤੀ?
ਅਸੀਂ ਸਾਰੇ ਦਰਬਾਰ ਸਾਹਿਬ ਗਲਿਆਰਾ ਪਾਰਕਿੰਗ ਔਰ ਲੰਗਰ ਹਾਲ ਦੀ ਬੈਕ ਸਾਈਡ, ਜਿੱਥੇ ਵੀ ਜੋ ਪੁਰਾਣਾ ਸਮਾਨ ਪਿਆ ਲੰਗਰ ਹਾਲ ਦਾ, ਔਰ ਦਰਬਾਰ ਸਾਹਿਬ ਦੇ ਆਲੇ ਦੁਆਲੇ ਸਾਰੀ ਹੀ ਹੋਟਲ ਵਗੈਰਾ ਔਰ ਦੁਕਾਨਾਂ ਵਗੈਰਾ, ਜੋ ਵੀ ਚੀਜ਼ਾਂ ਪਈਆਂ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਹਾਂਜੀ, ਤਾਂ ਸੰਗਤ ਆਪਣੀ ਰੂਟੀਨ ਦੀ ਤਰ੍ਹਾਂ ਆ ਰਹੀ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਸੰਗਤ ਨੂੰ ਇਸ ਖਤਰੇ ਦੀ ਗੱਲ ਨਹੀਂ, ਆਪਣੀ ਡਿਊਟੀ ਸਾਰੀ ਅਲਰਟ ਹੈ। ਇਹ ਤਾਂ ਧਮਕੀਆਂ ਤਾਂ ਸ਼ੁਰੂ ਤੋਂ ਮਿਲਦੀਆਂ ਆ ਰਹੀਆਂ, ਪਰ ਇੱਥੇ ਗੁਰੂ ਰਾਮਦਾਸ ਜੀ ਦੀ ਮਿਹਰ ਹੈ, ਇੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਖਤਰਾ ਨਹੀਂ ਹੈ।
ਕਿੰਨੀ ਕੁ ਫੋਰਸ ਲਗਾਈ ਗਈ ਹੈ ਹਰਿਮੰਦਰ ਸਾਹਿਬ ਦੇ ਆਲੇ?
ਫੋਰਸ ਸਾਡੀ ਰੂਟੀਨ ਦੀ ਫੋਰਸ ਹੈ, ਇਹ ਆਪਣੀ 24 ਘੰਟੇ ਲੱਗੀ ਰਹਿੰਦੀਆਂ ਦਿਨ ਰਾਤ ਦੀਆਂ ਡਿਊਟੀਆਂ।
ਦੱਸ ਦਈਏ ਕਿ ਬੰਬ ਹੋਣ ਦੀ ਇਸ ਖਬਰ ਤੋਂ ਬਾਅਦ ਹਰ ਕਿਸੇ ਨੂੰ ਚਿੰਤਾ ਸਤਾ ਰਹੀ ਹੈ। ਹਰ ਕਿਸੇ ਵੱਲੋਂ ਧਮਕੀਆਂ ਦੇਣ ਵਾਲੇ ਸ਼ਖਸ ਦੀ ਨਿੰਦਾ ਕੀਤੀ ਜਾ ਰਹੀ ਹੈ ਤੇ ਕਈ ਤਰ੍ਹਾਂ ਦੇ ਵੱਡੇ ਖਦਸ਼ੇ ਵੀ ਜਤਾਏ ਜਾ ਰਹੇ ਨੇ। ਇਸ ਨੂੰ ਲੈ ਕੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਵੱਲੋਂ ਪ੍ਰਸ਼ਾਸਨ ਤੋਂ, ਏਜੰਸੀਆਂ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਵੱਲੋਂ ਕਈ ਤਰ੍ਹਾਂ ਦੇ ਵੱਡੇ ਖਦਸ਼ੇ ਵੀ ਜਤਾਏ ਗਏ ਨੇ।
ਜਿਨ੍ਹਾਂ ਦੀਆਂ ਏਜੰਸੀਆਂ ਭਾਵੇਂ ਇਸ ਵਿਸ਼ੇ ਤੇ ਕੰਮ ਕਰ ਰਹੀਆਂ, ਪਰ ਹੁਣ ਤੱਕ ਕਿਸੇ ਵੀ ਰਿਜ਼ਲਟ ਤੱਕ ਜਿਹੜੀਆਂ ਏਜੰਸੀਆਂ ਨੇ ਉਹ ਹੁਣ ਤੱਕ ਨਹੀਂ ਪਹੁੰਚੀਆਂ। ਔਰ ਬੜੀ ਦੁਖਦਾਈ ਗੱਲ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜੋ ਕਿ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ ਔਰ ਜਿਸ ਦਾ ਇਹ ਹੁਕਮ ਹੈ ਕਿ ਨਾ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮਕੋ ਬਨ ਆਈ, ਜਿਸ ਦਾ ਕਿਸੇ ਦੇ ਨਾਲ ਵੈਰ ਨਹੀਂ, ਜਿਸ ਧਰਮ ਦਾ ਕਿਸੇ ਦੇ ਨਾਲ ਕੋਈ ਬੇਗਾਨਗੀ ਵਾਲਾ ਕੋਈ ਵਤੀਰਾ ਨਹੀਂ ਹੈ, ਪਰਮੇਸ਼ਰ ਨੇ ਆਪ ਕੀਤੀ ਹੈ, ਉਸ ਪਾਵਨ ਅਸਥਾਨ ਵਾਸਤੇ ਐਸੀਆਂ ਧਮਕੀ ਭਰੀਆਂ ਈਮੇਲਾਂ ਜੋ ਆ ਰਹੀਆਂ, ਇਹ ਚਿੰਤਾ ਦਾ ਵਿਸ਼ਾ ਵੀ ਹੈ ਔਰ ਦੁਖਦਾਈ ਵੀ ਹੈ, ਕਿਉਂਕਿ ਐਸੇ ਅਸਥਾਨ ਤੇ ਈਮੇਲਾਂ ਜਿਹੜੀਆਂ ਕਰਨੀਆਂ ਨੇ, ਇਹ ਕੋਈ ਮਨੁੱਖਾਂ ਵਾਲਾ ਵਰਤਾਰਾ ਤਾਂ ਹੋ ਨਹੀਂ ਸਕਦਾ। ਇਹ ਜ਼ਰੂਰ ਇਹਦੇ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਹੈ ਔਰ ਜਾਂ ਸੰਗਤਾਂ ਨੂੰ ਭੈ ਭੀਤ ਕਰਨ ਵਾਸਤੇ ਕੋਈ ਸਾਜ਼ਿਸ਼ ਕੀਤੀ ਹੋਈ ਹੋ ਸਕਦੀ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਔਸਤਨ 1.5 ਲੱਖ ਤੋਂ ਜ਼ਿਆਦਾ ਸੰਗਤ ਹਰ ਰੋਜ਼ ਗੁਰੂ ਰਾਮਦਾਸ ਦੇ ਚਰਨਾਂ ਤੇ ਮੱਥਾ ਟੇਕਦੀ ਹੈ, ਇਸ਼ਨਾਨ ਕਰਦੀ ਹੈ, ਪ੍ਰਸ਼ਾਦ ਛਕਦੀ ਹੈ, ਇੱਥੇ ਆ ਕੇ ਠਹਿਰਦੀ ਹੈ ਔਰ ਸੰਗਤਾਂ ਦੇ ਮਨਾਂ ਨੂੰ ਭੈ ਭੀਤ ਕਰਨ ਵਾਸਤੇ ਵੀ ਇਹ ਜਿਹੜਾ ਵਰਤਾਰਾ ਹੈ ਇਹ ਕੀਤਾ ਗਿਆ ਹੋ ਸਕਦਾ ਹੈ।
ਸਾਹਮਣੇ ਆਏ ਇਸ ਮਾਮਲੇ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਸੰਗਤ ਵੱਲੋਂ ਘਟਨਾ ਦੀ ਨਿੰਦਾ ਕਰਦੇ ਹੋਏ ਮੁਲਜ਼ਮ ਨੂੰ ਕਾਬੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਦੇਖਣਾ ਹੋਵੇਗਾ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਵੱਡਾ ਸਵਾਲ ਇਹੋ ਬਰਕਰਾਰ ਹੈ ਕਿ ਕਿਸੇ ਵੱਲੋਂ ਜਾਣਬੁੱਝ ਇਹ ਸ਼ਰਾਰਤ ਕੀਤੀ ਗਈ ਹੈ ਜਾਂ ਫਿਰ ਸੱਚਮੁੱਚ ਅਜਿਹਾ ਕਿਸੇ ਵੱਲੋਂ ਕਰਨ ਦੀ ਸਾਜ਼ਿਸ਼ ਰਚੀ ਗਈ ਹੈ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਪੁਲਿਸ ਜਾਂਚ ਤੋਂ ਬਾਅਦ ਹੀ ਮਿਲ ਸਕਣਗੇ। Bureau report, Jagbani TV.